ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਜੁੱਤੀ ਤਿੱਲੇ ਵਾਲੀ ਪਾ ਕੇ ਸੋਹਣੀ ਪੱਗਾਂ ਨੀ ਸਜਾ ਕੇ, ਜੁੱਤੀ ਤਿੱਲੇ ਵਾਲੀ ਪਾ ਕੇ ਸੋਹਣੀ ਪੱਗਾਂ ਨੀ ਸਜਾ ਕੇ, ਜੱਟਾ ਮਾਰਦਾ ਕਾਤੋਂ ਲਲਕਾਰੇ। ਮੈਂ ਵੀ ਕੁੜੀ ਮੱਲਕਿਆਂ ਦੀ, ਮਾਰੂ ਘੋਟਣਾ ਦਿਖਾ ਦੂੰ ਪੰਬੂ ਤਾਰੇ। ਵੀ ਮੈਂ ਵੀ ਕੁੜੀ ਮੱਲਕਿਆਂ ਦੀ, ਮਾਰੂ ਘੋਟਣਾ ਦਿਖਾ ਦੂੰ ਪੰਬੂ ਤਾਰੇ। ਵੀ ਮੈਂ ਵੀ ਕੁੜੀ।
ਬਾਈ ਅੱਧੀਆਂ ਇੱਧਰ ਨੂੰ ਹੋ ਜਾਓ ਤੇ ਅੱਧੀਆਂ
ਊਠਾਂ ਵਾਲਿਓ ਵੇ ਉੱਠ ਲੱਦੇ ਨੇ ਚੜਕ ਨੂੰ, ਊਠਾਂ ਵਾਲਿਓ ਵੇ ਉੱਠ ਲੱਦੇ ਨੇ ਚੜਕ ਨੂੰ। ਸੋਨਾ ਲਿਆਇਓ ਮੇਰੇ ਜੀ ਕਲਿੱਪ ਨੂੰ, ਸੋਨਾ ਲਿਆਇਓ ਮੇਰੇ ਜੀ ਕਲਿੱਪ ਨੂੰ, ਸੋਨਾ ਲਿਆਇਓ ਮੇਰੇ ਜੀ ਕਲਿੱਪ ਨੂੰ, ਸੋਨਾ ਲਿਆਇਓ ਮੇਰੇ ਜੀ ਕਲਿੱਪ ਨੂੰ।
ਉੱਠਾਂ ਵਾਲਿਓ
ਉੱਠ ਲੱਦੇ ਆ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ
ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ,
ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ।
ਇੱਕ ਬੋਲੀ ਪਾਣੀ
ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ।
ਨੂੰ,
ਗੱਭਰੂ ਜੱਟਾਂ ਦਾ ਮੁੰਡਾ ਸ਼ੈਲ ਸ਼ਬੀਲਾ, ਗੱਭਰੂ ਜੱਟਾਂ ਦਾ ਮੁੰਡਾ ਸ਼ੈਲ ਸ਼ਬੀਲਾ, ਕੋਲੋਂ ਦੀ ਲੰਘ ਗਿਆ।
ਚੁੱਪ ਕਰਕੇ ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, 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 ਨੀ ਉਹ ਲੈ ਗਿਆ ਕਾਲਜਾ।
ਹੋਰਾਂ ਵਾਰੀ ਜੰਮ ਤੇ ਸੁਨੱਖੇ ਮੁੰਡੇ ਮੇਰੀ ਸੱਸ ਨੇ, ਮੇਰੇ ਵਾਰੀ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਮੇਰੇ ਵਾਰੀ ਕਰ ਦਿੱਤਾ ਕਾਲਾ ਮਾਲਾ ਮੇਰੇ ਵਾਰੀ ਕਰ ਦਿੱਤਾ ਕਾਲਾ
ਮੇਰੇ ਹੈਲੋ ਹੈਲੋ ਹੈਲੋ।
ਲੁਧਿਆਣੇ ਸ਼ਹਿਰ ਵਿੱਚ ਮੈਂ ਸ਼ਾਹ
ਮੈਂ ਉਹ ਵਾਲੀ ਬੋਲੀ ਪਾਉਣ ਆ ਰਹਾ ਹਾਂ। ਨੀ ਕੁੜੀਆਂ ਮੈਨੂੰ ਗਰਮੀ ਲੱਗਦੀ ਆ ਰਹਾ। ਚੜਾ
ਇੱਕ ਦੀ ਚੱਲੂ, ਇੱਕ ਦੀ ਚੱਲੂ। ਨਿਰਮਲਾ ਹੁਣ ਫੜਾਓ ਬੰਦ। ਉਹ ਇੱਕ ਦੀ ਕਰ ਲੈਂਦੇ ਆ ਉੱਥੋਂ। ਉਹ ਆ
ਫੂਕ ਮਾਰ।
ਹੈਲੋ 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 ਆ ਕੇ ਲਿਆ ਹੈਲੋ। ਚੱਲ ਪਿਆ, ਚੱਲ ਪਿਆ, ਚੱਲ ਪਿਆ।
ਲੁਧਿਆਣੇ ਸ਼ਹਿਰ ਵਿੱਚ ਨੀ ਮੈਂ ਸ਼ੀਸ਼ਾ ਲੈਣ ਚੱਲੀ ਆਂ, ਲੁਧਿਆਣੇ ਸ਼ਹਿਰ ਵਿੱਚੋਂ ਨੀ ਮੈਂ ਸ਼ੀਸ਼ਾ ਲੈਣ ਗਈ ਸਾਂ। ਔਰਲੇ ਬਾਜ਼ਾਰ ਵਿੱਚ ਭੀੜ ਬੀਬੀ ਨਣਦੇ, ਲੱਖਾਂ ਵਿੱਚੋਂ ਇੱਕ ਤੇਰਾ ਵੀਰ ਬੀਬੀ ਨਣਦੇ, ਲੱਖਾਂ ਵਿੱਚੋਂ ਇੱਕ ਤੇਰਾ ਵੀਰ।
ਤੂੰ ਪਾਸ ਬੋਲੀ ਨੱਚ ਗਾ ਹੋ ਕੇ।
ਇਹਦੇ ਚ ਚੱਕ ਦਿਆ ਕਰੋ ਤੁਸੀਂ।
ਨੱਚ ਲੈ ਜਾ, ਨੱਚ ਲੈ।
ਨੱਚੀਏ।
ਆ ਨੀ ਸਨਖੀਏ ਨੋ ਸੱਸ ਨੱਚੀਏ, ਨੀ ਸਨਖੀਏ ਨੋ ਸੱਸ ਨੱਚੀਏ।
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀਆਂ
ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ?
ਯਾਰੀ ਦੁੱਧ ਦੇ ਗਲਾਸ ਬਦਲੇ ਨੀ ਮੁੰਡਾ ਤੋੜ ਗਿਆ ਮਲਾਜੇਦਾਰੀ। ਜਿਉਂਦਾ ਰਹੇ ਸੱਜਣਾ ਤੇਰੀ ਬਣੀ ਰਹੇ ਸਰਦਾਰੀ।
ਈ ਜਾਂਦਾ ਰੇ ਸੱਜਣਾ ਤੇ ਸਰਦਾਰੀ, ਜਾਂਦਾ ਰੇ ਸੱਜਣਾ।
ਬਣੀ ਰਹੇ
ਆਪ ਤਾਂ ਮੁੰਡੇ ਨੇ ਕੈਂਠਾ ਕਰਾਇਆ, ਸਾਨੂੰ ਕਰਾਤੀ ਮਰਕੀ ਵਕਲਦਾਰ ਸਿਆ ਫਿਰੇ ਕੀ ਚਾਲਾਂ ਦੀ ਬਰਕੀ ਵਕਲਦਾਰ ਸਿਆ ਫਿਰੇ ਕੀ ਚਾਲਾਂ ਦੀ ਬਰਕੀ ਵਕਲਦਾਰ ਸਿਆ ਫਿਰੇ ਕੀ ਚਾਲਾਂ ਦੀ।
ਪਾ ਦਿਓ। ਆਜੋ।
ਸੋਨੀ ਤਾਈਏ ਸੋਨੀ ਚਾਚੀਏ, ਸੋਨੀ ਤਾਈਏ ਸੋਨੀ ਚਾਚੀਏ, ਸੁਣ ਬੜੀਏ ਭਰਜਾਈਏ ਨੀ ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਰੋਟੀ ਕਾਸ ਨਾ ਖਾਈਏ। ਫੋਰ ਟਰੈਕਟਰ ਦੀ ਕਿਸ਼ਤ ਮੋੜ ਕੇ ਆਈਏ, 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 ਫੋਰ ਟਰੈਕਟਰ ਦੀ।
ਲੱਗ ਗਈ।
ਕਾਲੇ ਸੂਟ ਨਾਲ ਜੱਸੇ ਜੰਜੀਰੀ ਵਿਆਹ ਸ਼ਾਦੀ ਨੂੰ ਪਾਵਾਂ ਨੀ, ਸੱਪ ਵਾਂਗੂ ਮੈਂ ਫਿਰਾਂ ਮੇਲ ਦੀ, ਡੰਗ ਤੇ ਡੰਗ ਚਲਾਵਾਂ ਮੈਂ ਆਪਣੇ ਵੀਰਨ ਦੀ, ਸੌ ਝੂਠੀ ਨਾ ਪਾਵਾਂ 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 ਮੈਂ ਆਪਣੇ
ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਵਾਂ, ਧਰਮੀ
ਬਾਬਲ ਦੇ ਪੱਗ ਦੇ ਵਾਂਗੂ ਲਾਵਾਂ, ਧਰਮੀ ਬਾਬਲ ਦੇ।
ਚਲੋ ਭੈਣ ਬਣ ਕੇ ਘੇਰਾ ਖੁੱਲਾ ਕਰ ਲਓ ਪਲੀਜ਼, ਪਿੱਛੇ ਨੂੰ ਹੋ ਜਾਓ। ਪਾਣੀ ਸੌਖਾ ਹੈ ਤੇ ਨਾਲੇ ਗਿੱਧਾ ਦੱਬ ਕੇ ਪਾਇਆ ਕਰੋ, ਬੋਲਿਆ ਕਰੋ। ਚੱਲ ਪਾਓ। ਨਹੀਂ ਗੀਤ।
ਤੇਰੇ ਜਿਹੇ ਨੂੰ ਬੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਬੋਲੀ ਪਾ ਲੈਂਦੇ ਪਾ ਪਾ, ਫੋਨ ਨਾ ਫੜਾਈ ਕਿਸੇ ਨੂੰ, ਫੋਨ ਨਾ ਫੜਾਈ ਮੇਰੇ। ਚੱਲ ਚੱਲ। ਤੇਰੀ ਮੇਰੀ ਲਾਗੀ ਦੋਸਤੀ, ਤੇਰੀ ਮੇਰੀ ਲਾਗੀ ਦੋਸਤੀ, ਲਾਗੀ ਕੰਧੋਲੀ ਓਲੇ। ਤੇਰੇ ਹੱਥ ਵਿੱਚ ਗੁੱਲੀ ਡੰਡੇ, ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਪਟੋਲੇ। ਟੁੱਟ ਗਈ
ਯਾਰੀ ਤੋਂ ਗਾਲ ਬਿਨਾ ਨਾ ਬੋਲੇ, ਟੁੱਟ ਗਈ ਯਾਰੀ ਤੋਂ। ਗਾਲ ਬਿਨਾ ਨਾ ਬੋਲੇ, ਟੁੱਟ ਗਈ ਯਾਰੀ ਤੋਂ। ਗਾਲ ਬਿਨਾ ਨਾ ਬੋਲੇ, ਟੁੱਟ ਗਈ ਯਾਰੀ ਤੋਂ। ਗਾਲ ਬਿਨਾ ਨਾ ਬੋਲੇ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਬੋਲੀ।
ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ, ਮੈਂ ਪਾ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਲ ਜੋੜੀਆਂ, ਹੁਣ ਬਣੀਆਂ।
ਗਿੱਧੇ ਦੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ
ਟੇਕਦਾ। ਗਿੱਧੇ ਜੱਟੀ ਨੱਚੇ ਪਟਿਆਲਾ ਖੜਖੜ ਵੇਖਦਾ, ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜਖੜ ਵੇਖਦਾ, ਜੱਟੀ ਨੱਚੇ ਪਟਿਆਲਾ ਖੜਖੜ ਵੇਖਦਾ।
ਲੁਧਿਆਣੇ
ਜੁੱਤੀ ਵਿੱਚ
ਜੁੱਤੀ ਵਿੱਚ ਰੁਪਈਆ, ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ, ਗਿਆ ਪਰਦੇਸ
ਰੱਖਣੀ ਨਾ ਆਵੇ।
ਜੁੱਤੀ ਵਿੱਚ ਰੁਪਈਆ, ਜੁੱਤੀ ਚੱਕ ਵੀ ਵਾਂਗੇ, ਵੀਰ ਗਿਆ ਪਰਦੇਸ ਭਾਬੋ ਰੱਖ ਰਖਾਵਾਂਗੇ, ਵੀਰ ਗਿਆ ਪਰਦੇਸ ਭਾਬੋ ਰੱਖ ਖਾਵਾਂਗੇ।
ਕੇ ਵੀਰ ਗਿਆ ਪਰਦੇਸ।
ਲੰਮੀ ਹੋਵਾਂ ਤੇ ਬੋਲੀ ਪਾਵਾਂ ਲਲਕਾਰ ਕੇ, ਮਾਦਰੀ ਜੀ ਰਹਿ ਗਈ ਬੋਲੀ ਪੈਂਦੀ ਨੀ ਸਵਾਰ ਕੇ, ਮਾਦਰੀ ਜੀ ਰਹਿ ਗਈ ਬੋਲੀ ਪੈਂਦੀ ਨੀ ਸਵਾਰ ਕੇ, ਮਾਦਰ ਰਹਿ ਗਈ ਬੋਲੀ।
ਲੰਮੀ ਦੀ ਕੀ ਥੰਮੀ ਕੱਢਣੀ ਸਾਨੂੰ ਤੋਂ,
ਮਾਦਰੇ ਦੀ ਤੋਰ ਪਿਆਰੀ ਲੱਗਦੀ, ਲੰਮੀ ਕੱਢਣੀ।
ਲੰਮੀ ਦੀ ਕੀ
ਕੱਚਾ ਕਈਆਂ ਖੂਹਾਂ ਦੇ ਪਾਣੀ ਮਿੱਠੇ ਨਹੀਂ ਹੁੰਦੇ, ਕਿੰਨਾ ਗੁੜ ਖੰਡ ਪਾਈਏ ਬਈ ਚਾਚੇ ਤਾਇਆਂ ਦੇ ਪੁੱਤ ਵੀਰ ਨ ਬੰਦੇ, ਕਿੰਨਾ ਪਿਆਰ ਚ ਪਾਈਏ ਆਪਣੇ ਵੀਰਾਂ ਦੀ ਸੌ ਝੂਠੀ ਨਾ ਖਾਈਏ।
ਆਪਣੇ ਵੀਰਾਂ ਦੀ ਸੌ ਝੂਠੀ ਨਾ ਖਾਈਏ, ਆਪਣੀ ਵੀਰਾਂ ਦੀ ਸੌ ਝੂਠੀ ਨਾ ਖਾਈਏ, ਆਪਣੀ ਵੀਰਾਂ ਦੀ। ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਪਊ ਬਥੇਰਾ, ਪਈ ਅੱਖ ਪੱਟ ਕੇ ਦੇਖ ਸਾਹਮਣੇ, ਬੱਲੇ ਬੱਲੇ ਬੱਲੇ, ਪਈ ਅੱਖ ਪੱਟ ਕੇ ਦੇਖ ਸਾਹਮਣੇ, ਭਰਿਆ ਪਿਆ ਬਨੇਰਨ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਨ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ। ਹਾਂ।
ਰੱਬ ਆ ਆ ਨਹੀਂ।
ਆਏ ਨੱਕੀਏ ਮਾਮਾ ਦੀਆਂ ਨੱਚੀਏ, ਆਏ ਨੱਕੀਏ ਮਾਮਾ ਦੀਆਂ ਨੱਚੀਏ, ਆਣੀ ਨੱਕੀਏ ਮਾਮਾ ਦੀਆਂ ਨੱਚੀਏ, ਆਣੀ ਨੱਕੀਏ ਮਾਮਾ ਦੀਆਂ। ਹਾਂ, ਕਿਹੜੀ ਪਾਵਾਂ?
ਹੈਲੋ।
ਓਏ ਪਿੱਛੇ ਨੂੰ ਇਹ ਬੋਲੀ ਪਾਣੀ ਇੱਕ। ਨੀ ਕੁੜੀਆਂ ਮੈਨੂੰ ਗਰਮੀ ਹੈ, ਇੱਕ ਬੋਲੀ ਪਹਿਲਾਂ ਨਹੀਂ, ਮੈਨੂੰ ਕੁੜੀਆਂ ਮੈਨੂੰ ਗਰਮੀ ਲੱਗਦੀ। ਨਹੀਂ ਰੋਕ ਕੇ ਪੁੱਤ, ਪਰੇ ਸਾਈਡ ਹੋ। ਆਇਆ, ਆ ਜਾ, ਆਇਆ।
ਚੱਲ ਪਾ ਫਿਰ। ਆ ਇਹਦੇ ਨਾਲ ਪਾ ਤੇ ਉੱਥੋਂ।
ਮੰਗਣ ਸਰੀਰੀਆਂ ਮੰਗੋ ਵੀਰੋ ਵੇ ਭੈਣਾਂ
ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜੀਆਂ ਸਕੀਰੀਆਂ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ
ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਨੀ ਤੂੰ ਨੱਚ ਨੱਚ ਨੱਚ, ਨੀ ਸਪੇਰਿਆਂ ਤੋਂ ਬਚ, ਪੁੱਤ ਗੱਭਰੂ ਜੱਟਾਂ ਦਾ ਤੇਰੀ ਸਿਫਤ ਕਰੇ। ਗੁੱਤ ਨਾਗਣੀ ਗਿੱਧੇ ਦੇ ਵਿੱਚ ਮੇਲਦੀ ਫਿਰੇ, ਗੁੱਤ ਨਾਗਣੀ ਗਿੱਧੇ ਦੇ ਵਿੱਚ ਮੇਲਦੀ ਫਿਰੇ, ਗੁੱਤ ਨਾਗਣੀ ਗਿੱਧੇ।
ਪਲ ਪਲ।
ਰਾਈ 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 ਛੋੜ ਦਿਓ, ਹੀਰ ਮਜਾਜਣ ਆਈ ਰਿਸ਼ਤਾ ਛੋੜ ਦਿਓ, ਹੀਰ ਮਜਾਜਣ ਆਈ ਰਿਸ਼ਤਾ ਛੋੜ ਦਿਓ, ਹੀਰ ਮਜਾਜਣ ਆਈ ਰਿਸ਼ਤਾ ਛੋੜ ਦਿਓ। ਹਾਰੀ ਨਾ ਮਜਾਜਣ ਗਿੱਧਾ ਹਾਰ ਗਿਆ, ਹਾਰੀ ਨਾ ਮਜਾਜਣ ਗਿੱਧਾ ਹਾਰ ਗਿਆ, ਹਾਰੀ ਨਾ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ।
ਲੱਗੀ ਉਹਦੇ ਸਿਖਰ ਤੇਰੀ ਮੇਰੀ ਲੱਗੀ ਉਦੋਂ ਸਿਖਰ ਤੇ ਪੈਰ ਸੀ, ਤੇਰੀ ਮੇਰੀ ਲੱਗੀ ਉਦੋਂ ਸਿਖਰ ਤੇ ਪੈਰ ਸੀ, ਤੇਰੀ ਮੇਰੀ ਜੋੜੀ ਚੱਪ ਚੋਲਣ ਮੇਰੀ ਭੈਣ ਸੀ, ਤੇਰੀ ਮੇਰੀ ਜੋੜੀ ਚੱਪ ਚੋਲਣ ਮੇਰੀ ਭੈਣ ਸੀ, ਤੇਰੀ ਮੇਰੀ ਜੋੜੀ ਚੱਪ ਚੋਲਣ ਮੇਰੀ।
ਸੂਹੇ ਸੂਹੇ ਫੁੱਲਾਂ ਉੱਤੇ ਭੌਰ ਮਾਰ ਗਿਆ ਗੇੜਾ, ਓਏ ਸੱਜਣਾ ਦੀ ਪੱਗ ਵਰਗਾ ਲਹਿੰਗਾ ਰੰਗ ਦੇ ਲਲਾਰੀਆ, ਮੇਰਾ ਵੇ ਸੱਜਣਾ ਦੀ ਪੱਗ ਵਰਗਾ, ਲਹਿੰਗਾ ਰੰਗ ਦੇ ਲਲਾਰੀਆ, ਮੇਰਾ ਵੇ ਸੱਜਣਾ ਦੀ ਪੱਗ ਵਰਗਾ, ਲਹਿੰਗਾ ਰੰਗ ਦੇ ਲਲਾਰੀਆ, ਮੇਰਾ ਵੇ ਸੱਜਣਾ ਦੀ ਪੱਗ ਵਰਗਾ।
ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ ਵੀ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ।
ਸੂਹੇ ਲੈ ਆ ਦੇ। ਸੂਹੇ ਸੂਹੇ ਫੁੱਲਾਂ ਉੱਤੇ, ਸੂਹੇ ਸੂਹੇ ਫੁੱਲਾਂ ਉੱਤੇ ਭੌਰੇ ਆ ਬਹਿੰਦੇ, ਉਹ ਲੋਕੇ ਭੈੜੇ ਸ਼ੱਕ ਕਰਦੇ, ਚਿੱਟੇ ਦੰਦ ਹੱਸਣੋਂ ਨਾ ਰਹਿੰਦੇ ਨੀ, ਲੋਕੀ ਭੈੜੇ ਸ਼ੱਕ ਕਰਦੇ, ਚਿੱਟੇ ਦੰਦ
ਆ ਮਾਈਕ ਮੈਂ ਬੋਲੀ।
ਦੰਦ ਨੀ
ਹੱਸਣੋਂ ਨਾ ਰਹਿੰਦੇ ਨੀ, ਲੋਕੀ ਭੈੜੇ ਸ਼ੱਕ ਕਰਦੇ, ਚਿੱਟੇ ਦੰਦ।
ਪਾਲਕ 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 ਵੇਹੜਾ ਖੁੱਲਾ ਕਰੋ।
ਮੈਂ ਵਿਹੜੇ ਦੀ ਮਾਲਕ ਵੇੜਾ ਖੁੱਲਾ ਕਰੋ, ਮੈਂ ਵਿਹੜੇ ਦੀ ਮਾਲਕ ਵੇੜਾ ਖੁੱਲਾ ਕਰੋ। ਇੰਨਾ ਖੁੱਲਾ
ਗੱਡ ਗਡੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਤੇ ਮੈਂ ਗੜਵੇ ਦੀ ਡੋਰ, ਮੇਰਾ ਗੜਵਾ ਵੇ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਵੇ ਗੜਵੇ ਦੀ। ਚੰਨਾ ਵੇ ਤੇਰੀ ਚਾਂਦਨੀ ਤਰਿਆ ਵੇ ਤੇਰੀ ਲੋ, ਜਦੋਂ ਮੈਂ ਤੁਰਦੀ ਆਂ ਪੰਛੀ ਜਾਣ ਖਲੋ, ਜਦੋਂ ਤੁਰਦੀ ਆਂ ਪੰਛੀ ਜਾਣ ਖਲੋ, ਜਦੋਂ ਮੈਂ ਖਲੋ ਜਦੋਂ।
ਤੇਰਾ ਮੇਰਾ ਪਿਆਰ ਨੀ ਸਹੇਲੀਏ, ਖੜ ਜਾ। ਤੇਰਾ ਮੇਰਾ ਪਿਆਰ ਨੀ ਸਹੇਲੀਏ ਬੰਦ ਡੱਬੀ ਵਿੱਚ ਰੱਖਣਾ ਵੀ ਜਿਹੜਾ ਆਪਣੇ ਪਿਆਰ ਨੂੰ ਛੇੜੂ ਜਾਂ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ।
ਵਿੱਚ ਖਾੜੇ ਤੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਤੇ ਨੱਚਣਾ ਨੀ ਆਪਾਂ ਦੋਵਾਂ ਨੇ।
ਕੰਨਾ ਭਰਿਆ ਚੂਰੀ ਦਾ ਪਰਦੇਸੀ ਜੋਗੀ ਖਾਣਗੇ, ਛੱਡ ਮੇਰੀ।
ਜੇ ਮੁੰਡੇ ਆਵੇ ਸਾਡੀ ਢੋਰ ਤੂੰ ਵੇਖਣੀ, ਜੇ ਮੁੰਡੇ ਆਵੇ ਸਾਡੀ ਢੋਰ ਤੂੰ ਵੇਖਣ, ਪਤਾ ਜੇ ਮੁੰਡੇ ਆਵੇ ਸਾਡੀ ਟੋਰ ਤੂੰ ਵੇਖਣੀ, ਜੇ ਮੁੰਡੇ ਆਵੇ ਸਾਡੀ ਟੋਰ ਤੂੰ ਵੇਖਣੀ, ਸੂਟ ਸਮਾ ਦੇ ਫਿੱਟ ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡੇ ਆਵੇ। ਇਹਨਾਂ ਨੇ ਕੀ ਨੱਚਣਾ ਜਿੰਨਾ ਕੁੱਕੇ ਖਾਦੇ ਸਾਗ ਦੇ, ਨੱਚਣਗੇ ਮੁਹਾਰ ਜਿੰਨਾ ਮੇਵੇ।
ਮੇਵੇ ਖਾਦੇ ਬਾਗ ਦੇ ਨੱਚਣਗੇ ਮਹਾਰ, ਜਿੰਨਾ ਮੇਵੇ ਖਾਦੇ ਬਾਗ ਦੇ ਨੱਚਣਗੇ ਮਹਾਰ, ਮੇਵੇ ਖਾਦੇ ਬਾਗ ਦੇ। ਪੇਕੇ
ਇਹਨਾਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ।
ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਬਲਵੈਣੇ ਗਿੱਧਾ ਹਾਰ ਗਿਆ।
ਨੱਚਣ ਵਾਲੀ ਨਾ ਹਾਰੀ,
ਗਿੱਧਾ ਹਾਰ ਗਿਆ, ਨੱਚਣ
ਪਾਣੀ ਵਿੱਚ ਮਧਾਣੀ ਆਪਾਂ ਦੋਨੇ ਨੱਚੀਏ, ਦਰਾਣੀ ਤੇ ਜਠਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਆਪਾਂ ਦੋਵੇਂ
ਪਿੱਛੇ ਹੋ ਜਾ ਕਰੋ, ਪਿੱਛੇ ਹੋ ਜਾ, ਪਿੱਛੇ।
ਤੇ ਜਠਾਣੀ।
ਬਲਵੀਰ ਆ ਜਾਓ।
ਤੇਰੇ ਚਿੱਟੇ ਚਿੱਟੇ ਦੰਦ ਸਾਨੂੰ ਬਹੁਤੇ ਨੇ ਪਸੰਦ, ਤੇਰੇ ਚਿੱਟੇ ਚਿੱਟੇ ਦੰਦ ਸਾਨੂੰ ਬਹੁਤੇ ਨੇ ਪਸੰਦ। ਤੇਰੇ ਕੱਟ ਮੋੜ ਬੱਲੀਏ ਲੱਗਦੀ ਪਿਆਰੀ ਤੇਰੀ ਤੋਰ ਬੱਲੀਏ, ਲੱਗਦੀ ਪਿਆਰੀ ਤੇਰੀ ਤੋਰ ਬੱਲੀਏ, ਲੱਗਦੀ ਪਿਆਰੀ ਤੇਰੀ ਤੋਰ ਬੱਲੀਏ।
ਆ ਨੀ ਸੁਨੱਖੀਏ ਪੈਣਾ ਪੈਣਾ ਨੱਚੀਏ, ਆ ਨੀ ਸੁਨੱਖੀਏ
ਪੈਣਾ ਪੈਣਾ ਨੱਚੀਏ, ਆ ਨੀ ਸੁਨੱਖੀਏ ਪੈਣਾ ਪੈਣਾ ਨੱਚੀਏ।
ਆ ਨੀ ਸੁਨੱਖੀਏ ਦੀ ਮਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ।
ਵੀਰ ਮੇਰੇ ਨੇ ਬੇਰ ਲਿਆਂਦੇ, ਸ਼ਾਮੇ ਬਹਿ ਕੇ ਖਾਵਾਂਗੇ।
ਉਹ ਹਾਂ ਨਹੀਂ, ਉਹ ਤਾਂ ਭੁੱਲੀ ਪਈ ਆ।
ਆਵੇ ਨਾਜਰਾ ਬਹਿ ਨਾਜਰਾ, ਬੋਤਾ ਬੰਨ ਦਰਵਾਜੇ, ਵੇ ਬੋਤੇ ਤੇਰੇ ਨੂੰ ਭੌਂ ਦਾ ਟੋਕਰਾ, ਵੇ ਬੋਤੇ ਤੇਰੇ ਨੂੰ ਭੌਂ ਦਾ ਟੋਕਰਾ, ਤੈਨੂੰ ਪੰਜ ਪ੍ਰਸ਼ਾਦੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ
ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਤੇਰਾ ਮੂੰਹ ਦਿਸਦਾ,
ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚੋਂ ਮੈਨੂੰ ਰੂਹ ਦਿਸਦੀ ਨੀ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦੀ ਨੀ, ਜਿਹੜੇ ਪਾਸੇ ਮੈਨੂੰ ਤੂੰ ਦਿਸਦੀ ਨੀ, ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦੀ ਨੀ।
ਛੰਨਾ ਭਰਿਆ ਚੂਰੀ ਦਾ ਪਰਦੇਸੀ ਜੋਗੀ ਖਾਣਗੇ, ਛੱਡ ਮੇਰੀ ਤਾਰੇ ਟੁੱਟ ਜਾਣਗੇ, ਛੱਡ ਮੇਰੀ ਚੁੰਨੀ, ਤਾਰੇ ਟੁੱਟ ਜਾਣਗੇ, ਛੱਡ ਮੇਰੀ ਚੁੰਨੀ।
ਉਹੀ ਇਹਨਾਂ ਨੂੰ ਮੈਂ ਕਹੀ
ਭੈਣੇ ਮਾੜੇ ਖੁੱਲਾ ਕਰ ਲੋ, ਭੈਣਾਂ ਕੇ ਖੁੱਲਾ ਕਰ ਲੋ ਹੱਥ, ਕਰ ਲੋ, ਖੁੱਲਾ ਕਰ ਲੋ।
ਵੇੜਾ ਖੁੱਲਾ ਕਰ ਲੋ।
ਨਹੀਂ, ਇੱਕ ਸੂਟ ਤੇ ਮੈਂ
ਕਰ
ਉਹ ਕੁੜੀਆਂ
ਪਲੀਜ਼ ਦੋ ਮਿੰਟ ਹੀ। ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ, ਵੇ ਜੇ ਵੱਡੀ ਦਿਆ ਵਿੱਚੇ ਨਾਨਕਾ ਮੇਲ, ਵੇ ਜੇ ਵੱਡੀ ਦਿਆ ਵਿੱਚੇ ਨਾਨਕਾ ਮੇਲ, ਵੇ ਜੇ ਵੱਡੀ।
ਦਿਆ, ਵਿੱਚ ਨਾਨਕਾ ਮੇਲ ਵੇ ਦੇ ਵੱਡੀ ਦਿਆ।
ਮਾਂ ਸਦਕੇ ਕਦੋਂ ਦੇ ਵਿਛੜੇ, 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 ਮਾਂ ਸਦਕੇ। ਉੱਚੀਆਂ ਤੇ ਲੰਮੀਆਂ ਪੰਜਾਬ ਦੀਆਂ ਕੁੜੀਆਂ ਨੱਚ ਨੱਚ ਧਰਤੀ ਹਿਲਾਉਣ ਲੱਗੀਆਂ ਨੀ, ਅੱਜ ਗਿੱਧੇ ਵਿੱਚ ਪੜਥੂ ਪਾਉਣ ਲੱਗੀਆਂ ਨੀ, ਅੱਜ ਗਿੱਧੇ ਵਿੱਚ ਪੜਥੂ ਪਾਉਣ ਲੱਗੀਆਂ ਨੀ, ਅੱਜ ਗਿੱਧੇ ਵਿੱਚ ਪੜਥੂ ਪਾਉਣ।
ਦਿਓ ਦੋ ਮਿੰਟ।
ਅਜੇ ਨਹੀਂ, ਠਹਿਰ ਕੇ, ਠਹਿਰ ਕੇ, ਪਿੱਛੇ ਰਹੋ, ਪਿੱਛੇ ਸੋਹਣੇ।
ਉਹ ਕਿਵੇਂ ਉਹ ਕਿਵੇਂ?
ਪਿੱਛੇ ਜਾਓ।
ਤੇਲੀਆਂ ਦੇ ਘਰ, ਤੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਿਆ ਰੂ ਵੇ ਦੇ ਵੱਡੀ ਦਿਆ, ਵਿੱਚ ਨਾਨਕਾ ਉਹ ਵਿੱਚ ਵਿੱਚ ਸੁਣੀਦਾ ਤੂੰ ਵੇ ਦੇ ਵੱਡੀ ਦਿਆ, ਵਿੱਚ ਸੁਣੀਦਾ ਤੂੰ ਵੇ ਦੇ ਵੱਡੀ ਦਿਆ, ਵਿੱਚ ਨਾ।
ਇੱਥੇ ਰੱਖੀ ਮੈਂ ਆਪਣੇ ਕੋਲ।
ਚਾਰ ਪਕਾਈਆਂ ਰੋਟੀਆਂ ਤੇ ਚਾਰੇ ਬਣੀਆਂ ਪੱਲੇ ਯਾਰ ਕੌਡੀ ਵੇਖਣ
ਚੱਲੇ ਯਾਰ, ਕੌਡੀ ਵੇਖਣ ਚੱਲੇ ਯਾਰ, ਕੌਡੀ ਵੇਖਣ। ਕੌਡੀ, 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 ਕੌਡੀ।